ਵੇਖ ਰਹੇ ਕਿਸਾਨ ਵੀਰਾਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸਾਨ ਵੀਰਾਂ ਲਈ ਲੈ ਕੇ ਆਏ ਹਾਂ JAGDISH REAPER ਦੋ ਹਜ਼ਾਰ ਚੌਵੀ ਮਾਡਲ, ਜੋ ਕਿ ਤੁਸੀਂ ਵੇਖ ਸਕਦੇ ਹੋ ਬਹੁਤ ਹੀ ਘੈਂਟ ਜਿਹੇ ਕਲਰ 'ਚ। ਇਹ ਆਪਣਾ ਰੀਪਰ ਸੱਠ ਇੰਚ ਰੀਪਰ ਹੈ, ਜੋ ਕਿ ਪੰਜ ਐਮ ਐਮ ਦੀ ਪਲੇਟ ਤੋਂ ਤਿਆਰ ਹੋਇਆ ਹੈਵੀ ਡਿਊਟੀ 'ਚ, ਤੇ ਨਿਊ ਹੋਲੈਂਡ ਛਪੰਜਾ ਵੀਹ ਟਰੈਕਟਰ ਨੂੰ ਜਾਣਾ। ਜੀ ਐਸ ਏ ਦੀਆਂ ਪੁਲੀਆਂ ਨੇ ਇਹਦੇ ਵਿੱਚ, ਜੋ ਕਿ ਬਹੁਤ ਹੀ ਹੈਵੀ ਕੁਆਲਿਟੀ 'ਚ ਨੇ। ਤੇ ਰੀਪਰ ਨੂੰ ਤੁਸੀਂ ਬੈਕ ਸਾਈਡ ਤੋਂ ਵੇਖ ਸਕਦੇ ਹੋ, ਕਿੰਨਾ ਸ਼ਾਨਦਾਰ ਰੀਪਰ ਲੱਗਦਾ। ਦੋ ਹਜ਼ਾਰ ਚੌਵੀ ਮਾਡਲ ਹੈ ਆਪਣਾ JAGDISH REAPER ਦੋ ਹਜ਼ਾਰ ਚੌਵੀ ਮਾਡਲ। ਤੇ ਰੀਪਰ ਦੇ ਥੱਲੇ ਆਪਾਂ ਇੱਕ ਦਾਣੇ ਵਾਲਾ ਟਾਪਾ ਲਾਇਆ, ਜਿਸ ਨੂੰ ਆਪਾਂ ਹੈਂਡਲ ਤੋਂ ਥੱਲੇ ਤੇ ਉੱਪਰ ਕਰ ਸਕਦੇ ਹਾਂ। ਇਹ ਆਪਣਾ ਰੀਪਰ ਦੋ ਪੱਖਿਆਂ ਵਾਲਾ ਰੀਪਰ ਹੈ, ਜਿਸ ਦੀ ਬਹੁਤ ਜ਼ਿਆਦਾ ਹਵਾ। ਤੇ ਆ ਬੈਕ ਸਾਈਡ ਆਪਣਾ ਇਹਦਾ ਐਡਰੈਸ ਲਿਖਿਆ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਤਾਂ ਕਿ ਆਪਣੀ ਇਹ ਵੀਡੀਓ ਹਰ ਕਿਸਾਨ ਵੀਰ ਤੱਕ ਪਹੁੰਚ ਸਕੇ। ਤੇ YouTube ਤੇ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਹੀ ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਓ, ਤਾਂ ਕਿ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਹ ਰੀਪਰ ਦੀ ਦੂਜੀ ਸਾਈਡ ਤੁਸੀਂ ਵੇਖ ਸਕਦੇ ਆ। ਜਿਹੜਾ ਆਪਾਂ ਰੀਪਰ ਨੂੰ ਰੰਗ ਕਰਦੇ ਹਾਂ, ਉਹ ਹੈਗਾ ਐਸ ਪੈਨਲ ਵਨ, ਜੋ ਕਿ ਬਹੁਤ ਵਧੀਆ ਕੁਆਲਿਟੀ ਦਾ। ਇਹਨੂੰ ਦੋ ਕੋਟ ਪ੍ਰਾਈਮਰ ਦੇ ਹੁੰਦੇ ਨੇ ਤੇ ਦੋ ਕੋਟ ਰੰਗ ਦੇ। ਤੇ ਜੇ ਆਪਾਂ ਟਾਇਰਾਂ ਦੀ ਗੱਲ ਕਰੀਏ, ਟਾਇਰ ਇਹਦੇ ਵਿੱਚ ਹੈਗੇ ਨੇ ਬੀ ਕੇ ਟੀ ਦੇ, ਜੋ ਤੁਸੀਂ ਵੇਖ ਸਕਦੇ ਹੋ ਬੀ ਕੇ ਟੀ ਟਾਇਰ ਹੈ, ਚਾਰ ਲਾਈਨ ਵਾਲਾ ਸੱਤ ਉੱਨੀ ਦਾ।
ਪੁਲੀਆਂ ਨੂੰ ਆਪਾਂ ਨੇ ਪੈਂਥਰ ਦੀਆਂ ਬੈਲਟਾਂ ਪਾਈਆਂ ਨੇ ਤੇ ਬੈਲਟ ਨੂੰ ਆਪਾਂ ਐਟਲ ਲਾ ਕੇ ਦਿੰਨੇ ਆ। ਤੇ ਆਹ ਆ ਗਿਆ ਇੱਕ ਆਪਾਂ ਹੈਂਡਲ ਲਾਇਆ ਤੂੜੀ ਵਾਲੇ ਭੂਕਣੇ ਨੂੰ ਬਾਹਰ ਕੱਢਣ ਲਈ। ਇਸ ਹੈਂਡਲ ਨੂੰ ਆਪਾਂ ਥੱਲੇ ਦੱਬਣ ਨਾਲ ਆਸਾਨੀ ਨਾਲ ਭੂਕਣੇ ਨੂੰ ਬਾਹਰ ਕੱਢ ਸਕਦੇ ਹਾਂ। ਤੁਸੀਂ ਵੇਖ ਸਕਦੇ ਹੋ, ਉਸ ਹੈਂਡਲ ਨੂੰ ਥੱਲੇ ਦੱਬ ਕੇ ਭੂਕਣੇ ਨੂੰ ਆਸਾਨੀ ਨਾਲ ਬਾਹਰ ਕੱਢ ਲਿਆ। ਤੇ ਜੇ ਰੀਪਰ ਦੇ ਕਟਰ ਦੀ ਗੱਲ ਕਰੀਏ, ਇਹਦਾ ਜਿਹੜਾ ਕਟਰ ਹੈ ਇਹ ਸੋਲਾਂ ਫਿੰਗਰਾਂ ਵਾਲਾ ਕਟਰ ਹੈ, ਜਿਸ ਵਿੱਚ ਬੱਤੀ ਪਲੇਟਾਂ ਦੀ ਸਟਿੱਪ ਪੈਂਦੀ ਹੈ। ਤੇ
ਰੀਪਰ ਦੀ ਜਿਹੜੀ ਰੀਲ ਤੁਸੀਂ ਵੇਖ ਸਕਦੇ ਹੋ, ਪੂਰੀ ਹੈਵੀ ਕੁਆਲਿਟੀ 'ਚ ਤਿਆਰ ਹੋਈ ਆ। ਜਿਹੜੇ ਰੀਲ ਦੇ ਪੈਪ ਨੇ, ਇਹ ਸੀ ਕਲਾਸ ਦੇ ਇਹਨੂੰ ਪੈਪ ਲੱਗੇ ਨੇ, ਜਿਹਦੀ ਕਸਾਈ ਘੱਟ ਹੁੰਦੀ ਹੈ। ਤੇ ਰੀਲ ਪੂਰੀ ਹੈਵੀ ਕੁਆਲਿਟੀ 'ਚ ਤਿਆਰ ਹੋਈ ਹੈ ਪੰਜ ਐਮ ਐਮ ਦੇ ਪੱਲਿਆਂ ਤੋਂ। ਤੇ ਰੀਪਰ ਦੇ ਮੂਹਰੇ ਜੋ ਤੁਸੀਂ ਵੇਖ ਸਕਦੇ ਹੋ ਪੱਖਾ ਲੱਗਿਆ, ਜੋ ਰੀਪਰ ਤੋਂ ਉੱਠ ਰਹੇ ਗਰਦੇ ਨੂੰ ਟਰੈਕਟਰ ਤੱਕ ਪਹੁੰਚਣ ਤੋਂ ਰੋਕਦਾ ਹੈ। ਇਸ ਰੀਪਰ ਦੇ ਮੂਹਰੇ ਜਿਹੜਾ ਪੱਖਾ, ਉਹਦੇ ਵਿੱਚ ਦੋ ਆਪਾਂ ਨਟ ਦਿੱਤੇ ਨੇ, ਜਿਸ ਤੋਂ ਆਪਾਂ ਬੈਲਟ ਨੂੰ ਆਸਾਨੀ ਨਾਲ ਟਾਈਟ ਕਰ ਸਕਦੇ ਹਾਂ। ਜੇ ਇਸ
ਰੀਪਰ ਵਿੱਚ ਸਟੇਟ ਡਬਲ ਬੈਰਿੰਗ ਨੇ ਐਨ ਬੀ ਸੀ ਦੇ। ਨਿਊ ਹੋਲੈਂਡ ਛਪੰਜਾ ਵੀਹ ਟਰੈਕਟਰ ਹੈ, ਜਿਸ ਨੂੰ ਰੀਪਰ ਅੱਜ ਜਾ ਰਿਹਾ। ਮੁਬਾਰਕਾਂ ਕਿਸਾਨ ਵੀਰ ਨੂੰ।